ਹਰਾਮੀਆਂ, ਬੋਤਲਾਂ ਖਾਲੀ ਕਰ ਕਰ ਸਿੱਟੀਆਂ ਨਾ, ਭਰ ਤਾਂ ਦੇ।
ਭਰ ਦਿੰਨਾ।
ਚੱਲ।
ਹੈਲੋ, ਆ ਤਾਂ ਜਾਊਂਗਾ, ਬਸ 10-15 ਮਿੰਟ ਲੱਗਣਗੇ। ਆ ਤਾਂ ਜਾਊਂਗਾ, ਕੋਈ ਗੱਲ ਨਹੀਂ।
है वो कौन है वो, कहाँ से वो आया, चारों दिशाओं में तेज सा वो छाया, उसकी भुजाएं बदलें कथाएं, भागीरथी तेरी तरफ शिव जी चले, देख जरा ये विचित्र माया।
ਹੈਲੋ, ਆ ਗਿਆ, ਬਸ ਆ ਗਿਆ।
A few moments later.
अरे, मैं तो पूरा काला हो गया यार।
ਬੋਤਲਾਂ ਖਾਲੀ ਕਰਕੇ ਸਿੱਟੀਆਂ ਪਈਆਂ, ਭਰ ਦੇ ਇਹਨੂੰ। ਟੈਂਕੀ ਭਰ ਦੇ, ਖਾਲੀ ਕੀਤੀ ਪਈ ਆ। ਕੂਲਰ ਚ ਪਾਣੀ ਪਾ ਦੇ।
ਉੱਠ ਓਏ ਓਏ।
ਚਾਹ ਬਣਾ ਲਾ।
ਖਾ ਲਈ ਰੋਟੀ?
ਖਾ ਲਈ, ਚਾਹ ਬਣਾ ਲਾ।
ਓਏ ਓਏ, ਆਪਣੇ ਰਿਸ਼ਤੇਦਾਰ ਆ ਰਹੇ ਨੇਗੇ।
ਫਿਰ ਚਾਹ ਬਣਾ ਲਾ। ਟਾਈਮ ਕੀ ਹੋ ਗਿਆ?
2 ਵੱਜ ਗਏ।
ਚਾਹ ਬਣਾ ਲਾ ਫਿਰ।
ਸ਼ਹਿਰ ਚੱਲਣਾ?
ਹਾਂ ਹਾਂ।
ਚੱਲ ਚਾਹ ਬਣਾ ਫਿਰ।
ਅੱਜ ਤਾਂ ਥੱਕ ਗਏ ਯਾਰ।
ਚੱਲ ਚਾਹ ਬਣਾ ਫਿਰ।
ਆਏ ਪਿਆ ਬਿਮਾਰ ਹੈਗਾ।
ਚਾਹ ਬਣਾ ਲਾ। ਕੀ ਹੋ ਗਿਆ?
ਗਰਮੀ ਵਾਲੀ ਆ ਯਾਰ ਇੱਧਰ।
ਚਾਹ ਬਣਾ ਲਾ ਫਿਰ। ਵਧੀਆ ਚੱਲਦਾ?
ਹਾਂ ਹਾਂ।
ਚਾਹ ਬਣਾ ਦੇ।
ਤੇਰੀ ਚਾਹ ਨੇ ਮੇਰੀ ਚਾਹ ਦੀ ਰੇੜੀ ਲਵਾਤੀ।
कोई कहता है कि गर्मी ऊन में होती है, तो कोई कहता है कि गर्मी जून में होती है, तो कोई कहता है कि गर्मी इंसान के खून में होती है। मैं तो कहता हूँ कि गर्मी सिर्फ पैसा कमाने के जुनून में होती है।
ਸਰ ਸਰ ਸਰ, ਇੱਕ ਮਿੰਟ ਸਰ, ਤੁਸੀਂ ਇਹਨਾਂ ਗੱਲੇ ਦੱਸ ਕੇ ਜਾਓ ਵੀ ਤੁਹਾਡਾ ਨਾ ਗਰਮੀ ਬਾਰੇ ਕੀ ਕਹਿਣਾ ਗਾ, ਅਤੇ ਤੁਸੀਂ ਗੱਡੀ 'ਚ ਵੀ ਏਸੀ ਲੱਗਿਆ ਹੋਇਆ ਅਤੇ ਏਸੀ 'ਚ ਰਹਿੰਦੇ ਹੋਗੇ, ਤਾਂ ਘਰੇ ਵੀ ਏਸੀ ਹੈਗਾ, ਹਰ ਵਕਤ ਏਸੀ 'ਚ ਹੀ ਰਹਿੰਦੇ ਹੋਗੇ, ਤਾਂ ਗਰਮੀ ਬਾਰੇ ਕੀ ਕਹਿਣਾ?
ਹਾਂਜੀ। ਹਾਂ ਹੈ। ਗਰਮੀ ਏਸੀ ਗਰਮੀ ਦਾ ਕੀ ਕਰੂ? ਆ ਦੇ ਗੱਡੀ 'ਚ ਏਸੀ ਕੀ ਕਰ ਲੂਗਾ ਯਾਰ, ਗਰਮੀ ਬਹੁਤ ਆ, ਤੁਸੀਂ ਐਵੇਂ ਦਿਮਾਗ ਖਾਣ ਆ ਜਾਂਦੇ। ਚਲੋ।
ਸਰ ਸਾਨੂੰ ਮਾੜਾ ਸਰ ਗਰਮੀ ਬਾਰੇ ਕਿਆ ਕਹਿਣਾ ਹੈ ਆਪਕਾ?
वो नूरा फतेह।
ਉਹ ਨਹੀਂ ਸਰ, ਵੈਦਰ ਬਾਰੇ।
इधर पे कोई गाना नहीं आता।
Guys, welcome to new vlog. ਇੰਨੀ ਗਰਮੀ ਹੋ ਗਈ ਆ ਤੇ ਤੁਹਾਨੂੰ ਦਿਖਾਉਣੇ ਆ ਤੇ ਨਵਾਂ ਬਲੌਗ ਹੈ। ਇੰਨੀ ਗਰਮੀ ਆ ਤੇ ਤੁਹਾਨੂੰ ਇੱਕ ਦਿਖਾਉਣੇ ਆ ਇੱਕ ਬੰਦਾ ਜਿਹੜਾ ਹਜੇ ਵੀ ਗਰਮ ਗਰਮ ਚਾਹ ਪੀ ਰਿਹਾ। ਇੰਨੀ ਗਰਮੀ ਹੋ ਰਹੀ ਹੈ, ਤੁਸੀਂ ਹਜੇ ਵੀ ਚਾਹ ਪੀ ਰਹੇ ਹੋਗੇ।
ਇੱਕ ਗੱਲ ਸੁਣ ਲੈ ਪਹਿਲਾਂ ਤਾਂ ਮੇਰੀ, ਤੂੰ ਚਾਹ ਨੂੰ ਗਲਤ ਨਾ ਕਹੀਂ ਪਹਿਲੀ ਗੱਲ ਤਾਂ, ਠੀਕ ਆ?
ਹਾਂਜੀ। ਅੱਛਾ।
ਦੂਜੀ ਗੱਲ, ਜਿਵੇਂ ਕਿ ਕਹਿੰਦੇ ਹੁੰਦੇ ਜ਼ਹਿਰ ਜ਼ਹਿਰ ਨੂੰ ਕੱਟਦੀ ਆ, ਉਵੇਂ ਚਾਹ ਵੀ ਇੱਕ ਗਰਮ ਅਤੇ ਗਰਮੀ ਗਰਮੀ ਨੂੰ ਕੱਟਦੀ ਹੈ।
ਹਾਂ ਹਾਂ। ਕੱਲ ਹੋਰ ਸਿੱਖਣ ਨੂੰ ਮਿਲੀ ਆ ਕਿ ਗਰਮੀ ਗਰਮੀ ਚਾਹ ਚਾਹ।
ਚਾਹ ਪੀਂਦੀ ਰਹਿਣਾ ਚਾਹ।
ਠੀਕ ਹੈ, ਓਕੇ Bye, good night. ਹਾਂ, ਉਹ ਮੇਰੇ ਨਵੇਂ ਆਈਫੋਨ ਦਾ ਕੀ ਹੋਇਆ ਜਿਹੜਾ 15 ਮੈਂ ਮੰਗਵਾਇਆ?
ਉਹ ਸਰ ਹੋ ਗਿਆ ਜੀ, ਹਾਂਜੀ, ਕੱਲ੍ਹ ਨੂੰ ਆ ਜਾਊਗਾ ਜੀ।
ਅੱਛਾ, ਤੇ ਆਪਣੀ ਜੋ ਨਿਊ ਆਡੀ ਕਿੱਦਾਂ ਡਿਲੀਵਰ ਹੋਣੀ ਆ ਉਹ?
ਹਾਂ, ਉਹਦੀ ਪੇਮੈਂਟ ਵੀ ਹੋ ਗਈ ਅਤੇ ਉਹਨਾਂ ਨੇ ਊਂ ਵੈਸੇ ਕਿਹਾ ਤਾਂ ਕੱਲ੍ਹ ਨੂੰ ਹੈਗਾ, ਬਾਕੀ ਦੇਖਦੇ ਕਹਿੰਦੇ ਜੇ ਕੱਲ੍ਹ ਤੱਕ ਨਾ ਆਈ ਤਾਂ ਸਰ ਵੀ ਪਰਸੋਂ ਨੂੰ ਭੇਜ ਦਾਂਗੇ।
ਅੱਛਾ, ਤੇ ਜੋ ਆਪਾਂ ਪਲਾਟ ਲੈਤਾ ਗਾ ਉਹਦੀ ਡੀਲ ਹੋ ਗਈ ਸਾਈਨ?
ਹਾਂਜੀ, ਉਹਦਾ ਸਾਰਾ ਕੁਛ ਨਿਬੜ ਗਿਆ ਜੀ, ਉਹਦਾ ਫਾਈਨਲ ਆ ਜੀ।
ਓਕੇ, ਠੀਕ। ਚਲੋ ਹੁਣ ਆਪਾਂ ਆਪਣੇ ਬਿਜ਼ਨਸ ਤੇ ਧਿਆਨ ਦਈਏ, ਤੇ ਤੁਸੀਂ ਨੇ ਕੋਈ ਵੀ ਹੁਣ ਕਿਸੇ ਤੁਹਾਨੂੰ ਪਤਾ ਮੈਨੂੰ ਬਿਜ਼ਨਸ ਦੇ ਟਾਈਮ 'ਚ ਨਾ ਕੋਈ ਵੀ ਚੌੜਬਾਜੀ ਪਸੰਦ ਨਹੀਂ। ਚਲੋ।
ਠੀਕ ਹੈ ਸਰ।
ਜੂਸ ਵਾਲੇ, ਜੂਸ ਵਾਲੇ, ਜੂਸ ਵਾਲੇ, ਨਿੰਬੂ ਵਾਲੇ, ਨਿੰਬੂ ਵਾਲੇ, ਨਿੰਬੂ ਵਾਲੇ, ਨਿੰਬੂ ਵਾਲੇ।